ਅੱਜ ਸਿੱਧੜ ਸਤੀਆ ਵੈੱਲਫੇਅਰ ਸੋਸਾਇਟੀ ਪਿੰਡ ਨੰਗਲਾਂ ਵਿਖੇ ਮਾਣਯੋਗ Deputy Speaker ਵਿਧਾਨ ਸਭਾ Punjab ਸਰਦਾਰ Jai Krishan Singh Raudi ਨੇ ਇਮਾਰਤ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਅਤੇ ਸੋਸਾਇਟੀ ਨੂੰ ਪੰਜ ਲੱਖ ਰੁਪਏ ਦਾ ਚੈਕ ਦੇ ਕੇ ਨਿਵਾਜਿਆ। ਸੋਸਾਇਟੀ ਦੇ ਮੈਂਬਰਾਂ, ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਨੇ ਰੌੜੀ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ।
Paigam-e-Jagat Garhshankar से हरि कृष्ण गंगड़ की रिपोर्ट।
ਜਿੰਨੇ ਵੀ ਸਿੱਧੜ ਜਠੇਰੇ ਦੇ ਸਾਡੇ ਪ੍ਰਬੰਧਕ ਸਾਥੀ ਆ, ਜਿੰਨੇ ਵੀ ਸੰਗਤ ਆ, ਉਹਨਾਂ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ Garhshankar ਹਲਕੇ ਲਈ ਗ੍ਰਾਂਟਾਂ ਦੇ ਜਿਹੜੇ ਢੇਰ ਲਗਾ ਦਿੱਤੇ ਆ, ਜਿਹਦੇ ਵਿੱਚੋਂ ਅੱਜ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਇੱਥੋਂ ਦੀਆਂ ਇਮਾਰਤਾਂ ਦੇ ਲਈ ਜਾਂ ਹੋਰ ਜਿੱਥੇ ਜਥਾਯੋਗ ਇਹਨਾਂ ਦੇ ਵਿਕਾਸ ਦੇ ਲਈ ਜਿਹੜੀ ਉਹ ਭੇਜੀ ਹੈ। ਸਾਰੀ ਸੰਗਤ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਮੁੱਖ ਮੰਤਰੀ ਸਾਹਿਬ ਦਾ ਦੋਨੋਂ ਹੱਥ ਜੋੜ ਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਐਡੀ ਵੱਡੀ ਰਾਸ਼ੀ ਜਿਹੜੀ ਉਹਨਾਂ ਨੇ ਵਿਸ਼ੇਸ਼ ਤੌਰ ਤੇ ਵਿਕਾਸ ਕਾਰਜਾਂ ਲਈ ਸੌਂਪੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ Punjab ਵਿਧਾਨ ਸਭਾ ਦੇ Deputy Speaker Jai Krishan ਸਿੰਘ ਜੀ ਰੌੜੀ ਪਿੰਡ ਨੰਗਲਾਂ ਦੇ ਸਿੱਧੜ ਸਤੀਆਂ ਸਥਾਨ ਜਠੇਰਿਆਂ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਨੇ ਵਾਅਦਾ ਕੀਤਾ ਸੀ ਪੰਜ ਲੱਖ ਦਾ ਜਿਹੜਾ ਸਤੀਆਂ ਦੀ ਡਿਵੈਲਪਮੈਂਟ ਵਾਸਤੇ, ਅੱਜ ਉਹ ਸਾਡੇ ਕੋਲ ਪਹੁੰਚੇ ਨੇ। ਅਸੀਂ ਆਪਣੇ ਨਗਰ ਵੱਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੰਗਲਾਂ ਵੱਲੋਂ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Jai Krishan ਜੀ ਰੌੜੀ Deputy Speaker ਸਾਹਿਬ, ਬਹੁਤ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਡੇ ਪਿੰਡ ਦਾ ਨਾਂ ਯਾਦ ਰੱਖਿਆ, ਅੱਗੇ ਪਹੁੰਚਾਇਆ, ਤਾਂ ਅੱਗੇ ਉਹ ਗ੍ਰਾਂਟ ਲਿਆ ਕੇ ਸਾਡੇ ਪਿੰਡ ਨੰਗਲਾਂ ਨੂੰ ਇਸ ਵੇਲੇ ਸਿੱਧੜ ਸਤੀਆਂ ਦੇ ਵਿਕਾਸ ਵਾਸਤੇ ਪੰਜ ਲੱਖ ਦਾ ਚੈੱਕ ਭੇਟ ਕਰਕੇ ਗਏ ਆ।
ਦੀਪ ਤੇਰਾ ਦੀਪ ਆ ਜਾ ਅੱਗੇ ਨੂੰ। ਆ ਇੱਧਰ ਨੂੰ ਆ ਜਾ, ਆ ਜਾ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮੁੱਖ ਮਹਿਮਾਨ Deputy Speaker ਸਰਦਾਰ Jai Krishan ਜੀ ਰੌੜੀ, ਵਿਧਾਨ ਸਭਾ Punjab, ਸਾਡੇ ਸਦੀਆਂ ਦੇ ਉੱਤੇ ਸ਼ਿਰਕਤ ਕਰਨ ਆਏ। ਉਹਨਾਂ ਨੇ ਸਾਨੂੰ ਮੁੱਖ ਮੰਤਰੀ ਦੁਆਰਾ ਭੇਜੀ ਗਈ ਰਾਸ਼ੀ ਪੰਜ ਲੱਖ ਰੁਪਏ ਦਾ ਚੈੱਕ ਭੇਟ ਕੀਤਾ, ਜਿਹੜਾ ਕਿ ਸਿੱਧੜ ਸਤੀਆਂ ਦੇ ਵਿਕਾਸ ਲਈ ਵਰਤਿਆ ਜਾਵੇਗਾ। ਅਸੀਂ ਆਪਣੀ ਸਮੁੱਚੀ ਸੰਗਤ ਵੱਲੋਂ ਮੁੱਖ ਮੰਤਰੀ ਸਰਦਾਰ ਭਗ- ਭਗਵੰਤ ਸਿੰਘ ਮਾਨ ਜੀ ਦਾ ਤੇ ਮਾਨਯੋਗ Deputy Speaker ਸਰਦਾਰ Jai Krishan Singh Raudi ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਗਲੀ- ਗਰੀਬਾਂ, ਮਜਲੂਮਾਂ, ਨਿਤਾਣਿਆਂ, ਨਿਮਾਣਿਆਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਦੀ ਹਰ ਤਰ੍ਹਾਂ ਸਹਾਇਤਾ ਕਰਦੇ ਨੇ। ਇੰਨਾ ਕਹਿੰਦਿਆਂ ਹੋਇਆਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਵੱਲੋਂ ਪਵਨ ਸਿੰਘ ਜੀ ਮਾਨ ਤੇ ਉਹਨਾਂ ਦੇ Deputy Speaker ਸਰਦਾਰ ਜੈ ਸਿੰਘ ਜੀ ਰੌੜੀ, ਜੋ ਕਿ ਸਾਡੇ ਪਿੰਡ ਨੰਗਲਾਂ ਵਿੱਚ ਆਏ, ਉਹਨਾਂ ਨੇ ਸਾਨੂੰ ਇਹ ਸਿੱਧੜ ਸਤੀਆਂ ਦੇ ਵਿਕਾਸ ਵਾਸਤੇ ਪੰਜ ਲੱਖ ਰੁਪਏ ਦਾ ਚੈੱਕ ਭੇਟ ਕੀਤਾ। ਉਹਨਾਂ ਦਾ ਅਸੀਂ ਬਹੁਤ ਬਹੁਤ ਤੇ ਭਗਵੰਤ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।